ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। Raja Kotli ਦੀ ਇਸ ਰਿਪੋਰਟ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਐਸਐਸਪੀ ਅੰਮ੍ਰਿਤਸਰ ਦਿਹਾਤੀ ਮਨਜਿੰਦਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਡੀਐਸਪੀ ਮਜੀਠਾ ਸ੍ਰੀ ਧਰਮਿੰਦਰ ਕਲਿਆਣ ਵੱਲੋਂ ਇਤਿਹਾਸਕ ਕਸਬਾ ਚਵਿੰਡਾ ਦੇਵੀ ਵਿਖੇ ਦੁਸਹਿਰਾ ਤੇ ਹੋਰ ਵੱਖ-ਵੱਖ ਤਿਉਹਾਰਾਂ ਨੂੰ ਮੁੱਖ ਰੱਖਦੇ ਹੋਏ ਫਲੈਗ ਮਾਰਚ ਕੱਢਿਆ ਗਿਆ ਤਾਂ ਅਣਸੁਖਾਵੀਂ ਘਟਨਾਵਾਂ ਨੂੰ ਰੋਕਿਆ ਜਾ ਸਕੇ। ਫਲੈਗ ਮਾਰਚ ਕਰਦੇ ਸਮੇਂ ਪਿੰਡ ਵਾਸੀਆਂ ਵੱਲੋਂ ਵੱਖ-ਵੱਖ ਥਾਵਾਂ ਤੇ ਸਨਮਾਨਿਤ ਕੀਤਾ ਗਿਆ। ਅਖੀਰ ਮੰਦਰ ਕਮੇਟੀ ਵੱਲੋਂ ਮਾਤਾ ਜੀ ਦਾ ਸਰੂਪ ਤੇ ਚੁੰਨਰੀ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਡੀਐਸਪੀ ਮਜੀਠਾ ਸ੍ਰੀ ਧਰਮਿੰਦਰ ਕਲਿਆਣ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਕਿਹਾ ਕਿ ਕਿਸੇ ਵੀ ਸਮਾਜ ਵਿਰੋਧੀ ਅਨਸਰਾਂ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਵੇਗਾ। ਉਹਨਾਂ ਨੇ ਦੱਸਿਆ ਕਿ ਤਿਉਹਾਰਾਂ ਦੇ ਸੀਜ਼ਨ ਕਾਰਨ ਲੋਕਾਂ 'ਚ ਅਮਨ ਸ਼ਾਂਤੀ ਦਾ ਮਾਹੌਲ ਕਾਇਮ ਰੱਖਣ ਅਤੇ ਸ਼ਰਾਰਤੀ ਅਨਸਰਾਂ ਤੇ ਨਕੇਲ ਕਸਣ ਦੇ ਮੱਦੇਨਜ਼ਰ ਅੱਜ ਫਲੈਗ ਮਾਰਚ ਕੱਢਿਆ ਗਿਆ ਹੈ। ਇਸ ਮੌਕੇ ਪਿੰਡ ਵਾਸੀਆਂ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਇਸ ਉਪਰਾਲੇ ਦੀ ਸ਼ਲਾਘਾ ਵੀ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਦੁਸਹਿਰਾ ਬੜੀ ਧੂਮ-ਧਾਮ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਵੀ ਮਨਾਇਆ ਜਾਂਦਾ ਹੈ ਤੇ ਅੰਮ੍ਰਿਤਸਰ ਦੇ ਵੱਖ-ਵੱਖ ਹਿੱਸਿਆਂ 'ਚ ਦੁਸਹਿਰਾ ਬੜੀ ਹੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇਸੇ ਤਰ੍ਹਾਂ ਹੀ ਚਵਿੰਡਾ ਦੇਵੀ ਮਾਤਾ ਦੇ ਮੰਦਿਰ ਵਿੱਚ ਵੀ ਦੁਸਹਿਰੇ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਲੋਕ ਦਰਸ਼ਨ ਕਰਨ ਦੇ ਲਈ ਆਉਂਦੇ ਤੇ ਇੱਥੇ ਵੀ ਬਹੁਤ ਹੀ ਧੂਮ-ਧਾਮ ਦੇ ਨਾਲ ਜਿਹੜਾ ਆ ਉਹ ਦੁਸਹਿਰੇ ਦੀਆਂ ਰੌਣਕਾਂ ਦੇਖਣ ਨੂੰ ਮਿਲਦਾ ਤੇ ਸ਼ਰਧਾਲੂ ਦੂਰੋਂ ਦੂਰੋਂ ਮਾਂ ਦੇ ਦਰਸ਼ਨ ਕਰਨ ਦੇ ਲਈ ਵੀ ਪਹੁੰਚਦੇ ਹਨ। ਪਰ ਇਸ ਸਮੇਂ ਦੇ ਵਿੱਚ ਇਸ ਸਥਾਨਾਂ ਦੀ ਜਿਹੜੀ ਹੈ ਉਹ ਸੁਰੱਖਿਆ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦੀ ਹੈ, ਜਿਸ ਨੂੰ ਲੈ ਕੇ ਐਸਐਸਪੀ ਦੇ ਹੁਕਮਾਂ ਅਨੁਸਾਰ ਡੀਐਸਪੀ ਨੇ ਪੁਲਿਸ ਬਲ ਦੀਆਂ ਟੁਕੜੀਆਂ ਲੈ ਕੇ ਚਵਿੰਡਾ ਦੇਵੀ ਦੇ ਆਲੇ ਦੁਆਲੇ ਇੱਕ ਵੱਡਾ ਫਲੈਗ ਮਾਰਚ ਕੀਤਾ। ਫਲੈਗ ਮਾਰਚ ਕਰਨ ਦੇ ਨਾਲ ਜਿਹੜਾ ਆ ਉਹ ਗਲੀਆਂ ਸੜਕਾਂ ਨੂੰ ਜਿਹੜਾ ਆ ਪੂਰੀ ਤਰ੍ਹਾਂ ਖੰਗਾਲਿਆ ਤੇ ਪੂਰੀ ਤਰ੍ਹਾਂ ਜਿਹੜਾ ਆ ਉਹ ਇਸ ਚੀਜ਼ ਦੀ ਪੁਖਤਾ ਜਿਹੜੀ ਹੈ ਉਹ ਜਾਣਕਾਰੀ ਲਈ ਕਿ ਕਿੱਥੇ ਕੀ ਹੋ ਰਿਹਾ ਹੈ ਤੇ ਕਿਸੇ ਤਰ੍ਹਾਂ ਦੀ ਕੋਈ ਐਸੀ ਵੈਸੀ ਗੱਲਬਾਤ ਤਾਂ ਨਹੀਂ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਵੀ ਪੁਲਿਸ ਪ੍ਰਸ਼ਾਸਨ ਫਲੈਗ ਮਾਰਚ ਕੱਢਦਾ ਹੈ ਤਾਂ ਬਹੁਤ ਵੱਡਾ ਤੇ ਬਹੁਤ ਜ਼ਿਆਦਾ ਬੈਨੀਫਿਟ ਜਿਹੜਾ ਆ ਉਹ ਸਮਾਜ ਦੇ ਵਿੱਚ ਹੁੰਦਾ ਹੈ, ਤਾਂ ਕਿ ਉਸ ਦੇ ਨਾਲ ਜਿੰਨੇ ਵੀ ਸ਼ਰਾਰਤੀ ਅਨਸਰ ਨੇ ਉਹ ਕਿਤੇ ਨਾ ਕਿਤੇ ਗੁੰਮਸੁੱਪ ਜਾਂਦੇ ਨੇ ਤੇ ਕਿਸੇ ਤਰ੍ਹਾਂ ਦੀ ਕੋਈ ਵੀ ਵਾਰਦਾਤ ਜਿਹੜੀ ਉਹ ਹੋਣ ਤੋਂ ਬਚਾਅ ਹੋ ਜਾਂਦਾ ਆ। ਤੁਸੀਂ ਦੇਖਦੇ ਪਏ ਹੋ ਕਿ ਵੱਖ-ਵੱਖ ਥਾਵਾਂ ਦੇ ਉੱਤੇ, ਪਿੰਡਾਂ ਥਾਵਾਂ ਤੇ, ਸ਼ਹਿਰ ਦੇ ਵਿੱਚ ਮਾਤਾ ਦੇ ਦਰਬਾਰ ਦੇ ਵਿੱਚ ਵੀ ਜਿਹੜਾ ਆ ਉਹ ਮਾਂ ਦੀਆਂ ਫੋਟੋਆਂ ਤਸਵੀਰਾਂ ਦੇ ਕੇ ਤੇ ਚੁੰਨੀਆਂ ਦੇ ਕੇ ਜਿਹੜਾ ਆ ਉਹ ਪੁਲਿਸ ਪ੍ਰਸ਼ਾਸਨ ਨੂੰ ਸਨਮਾਨਿਤ ਕੀਤਾ ਗਿਆ ਤੇ ਵੱਖ-ਵੱਖ ਥਾਵਾਂ ਤੇ ਸਨਮਾਨਿਤ ਹੋਣ ਤੋਂ ਬਾਅਦ ਐਸਐਸਪੀ ਵੱਲੋਂ ਭੇਜੀਆਂ ਗਈਆਂ ਟੁਕੜੀਆਂ ਦੇ ਵਿੱਚ ਡੀਐਸਪੀ ਧਰਮਿੰਦਰ ਕਲਿਆਣ ਕੀ ਕਹਿੰਦੇ ਨੇ, ਆਓ ਸੁਣਦੇ ਹਾਂ ਤੇ ਲੋਕ ਵੀ ਕੀ ਕਹਿੰਦੇ ਨੇ ਇਸ ਦੇ ਬਾਰੇ।
ਫਲੈਗ ਮਾਰਚ ਕੀਤਾ ਗਿਆ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਇਹ ਨਾ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਔਰ ਸਾਡੇ ਮਾਨਯੋਗ ਐਸਐਸਪੀ ਅੰਮ੍ਰਿਤਸਰ ਰੂਰਲ ਅ, ਵੱਲੋਂ ਜਿਹੜੇ ਸਾਨੂੰ ਅ, ਹਮੇਸ਼ਾ ਇਸ ਤਰ੍ਹਾਂ ਦਿਸ਼ਾ ਨਿਰਦੇਸ਼ ਜਿਹੜੇ ਆ ਲਗਭਗ ਮਿਲਦੇ ਰਹਿੰਦੇ ਆ। ਤੇ ਕਿਉਂਕਿ ਹੁਣ ਤਿਉਹਾਰਾਂ ਦੇ ਦਿਨ ਚੱਲ ਰਹੇ ਆ, ਕੱਲ ਕੱਲ ਦੁਸਹਿਰਾ ਤੇ ਉਸ ਤੋਂ ਬਾਅਦ ਦੀਵਾਲੀ ਵੀ ਆ, ਤੇ ਇਹ ਸਾਰੇ ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੇ ਆਪਾਂ ਲੋਕਾਂ ਦੀ ਸੇਫਟੀ ਔਰ ਸਿਕਿਉਰਿਟੀ ਵਾਸਤੇ ਜਿਹੜੀ ਆ ਅੱਜ ਫਲੈਗ ਮਾਰਚ ਕੱਢੀ ਆ, ਤਾਂ ਕਿ ਲੋਕਾਂ ਵਿੱਚ ਪੁਲਿਸ ਪ੍ਰਤੀ ਜਿਹੜਾ ਵਿਸ਼ਵਾਸ ਜਿਹੜਾ ਉਹ ਇੱਦਾਂ ਹੀ ਕਾਇਮ ਰਹੇ। ਤੇ ਇਸ ਤੋਂ ਇਲਾਵਾ ਲਗਾਤਾਰ ਵੈਸੇ ਸਾਡੀ ਜਿਹੜੀ ਆ ਫੋਰਸ ਆ, ਲਗਾਤਾਰ ਸਾਡੀ ਇੱਥੇ ਚਵਿੰਡਾ ਦੇਵੀ ਜਿਹੜਾ ਮੰਦਿਰ ਆ, ਇਹਦੇ ਸਾਰੇ ਪਾਸੇ ਆਪਾਂ ਫੋਰਸ ਜਿਹੜੀ ਆ ਤੈਨਾਤ ਕੀਤੀ ਹੋਈ ਆ। ਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜੇ ਕੋਈ ਤੁਹਾਨੂੰ ਕੋਈ ਇਸ ਤਰੀਕੇ ਦੀ, ਪਬਲਿਕ ਨੂੰ ਮੇਰੀ ਇਹੀ ਅਪੀਲ ਆ ਤੁਹਾਡੇ ਮਾਧਿਅਮ ਰਾਹੀਂ ਕਿ ਜੇ ਕਿਸੇ ਤਰੀਕੇ ਦਾ ਕੋਈ ਤੁਹਾਨੂੰ ਸ਼ੱਕੀ ਬੰਦਾ ਜਾਂ ਸ਼ੱਕੀ ਸਮਾਨ ਜਾਂ ਸ਼ੱਕੀ ਚੀਜ਼ ਨਜ਼ਰ ਆਉਂਦੀ ਆ, ਤਾਂ ਤੁਰੰਤ ਜਿਹੜੀ ਆ ਪੁਲਿਸ ਨੂੰ ਇਤਲਾਹ ਕਰੋ।
ਅਗਲੀ ਮੂਵਮੈਂਟ ਕੀ ਹੈਗੀ ਜੀ?
ਅਗਲੀ ਮੂਵਮੈਂਟ ਇਹੀ ਹੈ ਜੀ, ਕਿਉਂਕਿ ਹੁਣ ਕੱਲ ਦੁਸਹਿਰਾ ਤੇ ਕੱਲ ਵੀ ਆਪਾਂ, ਕਿਉਂਕਿ ਇੱਥੇ ਦੁਸਹਿਰਾ ਵੀ ਜਿਹੜੀ ਆ ਉਹ ਰਾਵਣ ਦਹਨ ਕੀਤਾ ਜਾਣਾ ਵਾ, ਉਸ ਪ੍ਰੋਗਰਾਮ ਦੇ ਵਿੱਚ ਵੀ ਵੱਧ ਤੋਂ ਵੱਧ ਫੋਰਸ ਜਿਹੜੀ ਆ ਉਹ ਲਗਾਈ ਜਾ ਰਹੀ ਆ। ਤੇ ਆਪਾਂ ਜਿਹੜਾ ਇਹ ਜਿੰਨੇ ਵੀ ਤਿਉਹਾਰ ਅੱਗੋਂ ਆਉਣ ਵਾਲੇ ਆ, ਦੀਵਾਲੀ ਵਗੈਰਾ ਵੀ ਆਉਣ ਵਾਲੀ ਆ, ਉਹਨੂੰ ਵੀ ਅਸੀਂ ਜਿਹੜੇ ਆ ਅਮਨ ਅਮਾਨ ਨਾਲ ਉਹਨੂੰ ਅਹ, ਜਿਹੜਾ ਇੱਥੇ
ਸਰ, ਕੀ ਸੰਦੇਸ਼ ਕੀ ਦੇਣਾ ਚਾਹੁੰਦੇ ਹੋ ਪਬਲਿਕ ਨੂੰ?
ਸੰਦੇਸ਼ ਪਬਲਿਕ ਨੂੰ ਇਹੀ ਆ ਕਿ ਪਬਲਿਕ ਹਮੇਸ਼ਾ ਜਿਹੜਾ ਵਾ ਪੁਲਿਸ ਤੇ ਔਰ ਪ੍ਰਸ਼ਾਸਨ ਤੇ ਵਿਸ਼ਵਾਸ ਰੱਖੇ, ਕਿਉਂਕਿ ਹੁਣ ਤੱਕ ਤੁਸੀਂ ਦੇਖਿਆ ਹੀ ਆ ਕਿ ਜਿਹੜਾ ਪੁਲਿਸ ਆ, ਸਾਡਾ ਜਿਹੜਾ ਸਰਕਾਰ ਅ, ਪੰਜਾਬ ਗਵਰਨਮੈਂਟ ਆ, ਉਹਦੇ ਵੱਲੋਂ ਵੀ ਯੁੱਧ ਨਸ਼ਾ ਵਿਰੁੱਧ ਵੀ ਚੱਲ ਰਿਹਾ ਤੇ ਨਾਲ ਦੀ ਨਾਲ ਜਿਹੜੇ ਆ ਤਿਉਹਾਰ ਆ। ਇਸ ਤੋਂ ਇਲਾਵਾ ਜਿਹੜਾ ਇੱਕ ਵਾਰੀ ਆਪਾਂ ਸਾਡੇ ਜਿਹੜੇ ਆ ਅਨਫੋਰਚੂਨੇਟਲੀ ਜਿਹੜੀ ਹੜ੍ਹਾਂ ਦੀ ਵੀ ਮਾਰ ਪੰਜਾਬ ਨੂੰ ਪਈ ਆ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ, ਉਹ ਵੀ ਆਪਾਂ ਉਹਦਾ ਵੀ ਸਾਹਮਣਾ ਕਰ ਰਹੇ ਆ, ਜ਼ਿਲ੍ਹਾ ਪ੍ਰਸ਼ਾਸਨ ਵੀ ਔਰ ਪੁਲਿਸ ਪ੍ਰਸ਼ਾਸਨ ਵੀ। ਤੇ ਲੋਕੀ ਮਤਲਬ ਪੁਲਿਸ ਔਰ ਜ਼ਿਲ੍ਹਾ ਪ੍ਰਸ਼ਾਸਨ ਦਾ ਸਾਥ ਦੇਵੇ ਔਰ ਕਿਸੇ ਵੀ ਤਰੀਕੇ ਦੀ ਕੋਈ ਜੇ ਉਹਨਾਂ ਨੂੰ ਕਿਸੇ ਅ, ਅਣਸੁਖਾਵੀਂ ਘਟਨਾ ਸੰਬੰਧੀ ਜਾਂ ਕੋਈ ਇੱਦਾਂ ਦੀ ਕੋਈ ਗੱਲ ਕੋਈ ਉਹਨਾਂ ਨੂੰ ਸੂਚਨਾ ਮਿਲਦੀ ਹੈ ਜਾਂ ਕੋਈ ਚੀਜ਼ ਦਾ ਪਤਾ ਲੱਗਦਾ, ਉਹ ਤੁਰੰਤ ਜਿਹੜੀ ਆ ਪੁਲਿਸ ਨੂੰ ਇਤਲਾਹ।
ਠੀਕ ਹੈ ਸਰ, thank you. ਪਿੰਡ ਦੱਸ ਦਿਓ।
ਕੀ ਨਾਂ ਤੇ ਕਿਹੜਾ ਪਿੰਡ ਹੈ?
ਨਾਮ ਸੁਖਜੀਤ ਜੀ, ਪਿੰਡ ਚਵਿੰਡਾ ਜੀ।
ਜੀ ਜੀ ਅੱਜ ਤੁਸੀਂ ਮਾਤਾ ਦਾ ਮੇਲਾ ਵੇਖਣਾ ਹੈ, ਕੀ ਕਹਿਣਾ ਚਾਹੁੰਦੇ ਜੀ ਪੁਲਿਸ ਦੇ?
ਕਹਿਣਾ ਕੀ ਹੈ ਜੀ, ਬਹੁਤ ਵਧੀਆ ਢੰਗ ਨਾਲ ਮੇਲਾ ਬਹੁਤ ਵਧੀਆ ਚੱਲਣ ਡਿਆ ਤੇ ਬਹੁਤ ਵਧੀਆ ਸੁਰੱਖਿਆ ਪ੍ਰਬੰਧ ਬਹੁਤ ਵਧੀਆ ਨੇ ਜੀ। ਤੇ ਬਾਕੀ ਇਹ ਹੈ ਵੀ ਪਹਿਲੀ ਵਾਰ ਇਹ ਮੇਲਾ ਐਰਕਾਂ ਦੇਖਿਆ ਵੀ ਲੜਾਈ ਝਗੜੇ ਤੋਂ ਬਗੈਰ ਹੀ ਮੁੱਕਣ ਡਿਆ ਤੇ ਬਹੁਤ ਵਧੀਆ ਪ੍ਰਬੰਧ ਹੈ। ਪ੍ਰਸ਼ਾਸਨ ਦਾ ਪ੍ਰਬੰਧ ਬਹੁਤ ਵਧੀਆ ਜੀ, ਖਾਸ ਕਰਕੇ ਐਸਆਈ ਅਮਨ ਅਮਨਦੀਪ ਜੀ ਦਾ ਬਹੁਤ ਵਧੀਆ ਪ੍ਰਬੰਧ ਹੈ, ਬਹੁਤ ਵਧੀਆ ਬੰਦੇ ਨੇ।
ਮਾਰੀ ਕੇ ਚੰਗੀ ਬਣਾਉਣੇ ਆ ਕਰ ਲੈ ਛੋੜ।